ਪੰਜਾਬ ਦੇ ਵਿੱਚ ਜੋ ਤੁਸੀਂ 4 ਸਾਲ ਪਹਿਲਾਂ ਇਹਨਾਂ 92 ਨਿਕੰਮਿਆਂ ਦੀ ਚੁਣ ਕੇ ਸਰਕਾਰ ਬਣਾਈ ਸੀ, ਉਹਨੇ 4 ਸਾਲਾਂ ਦੇ ਵਿੱਚ ਪੰਜਾਬ ਦਾ ਹਾਲ ਕੀ ਕਰਤਾ? ਲਹੂ ਲੁਹਾਨ ਕਰਤਾ ਪੰਜਾਬ। ਅੱਜ ਸਾਡੇ ਪੁੱਤਾਂ ਦੇ ਨਾਲ ਨਾਲ ਸਾਡੀਆਂ ਧੀਆਂ ਵੀ ਨਸ਼ੇ ਦੀ ਭੇਟ ਚੜ੍ਹ ਰਹੀਆਂ। ਇਸ ਤਰ੍ਹਾਂ ਦਾ ਪੰਜਾਬ ਅੱਜ ਸਾਡੇ ਵਪਾਰੀ ਜਿਹੜੇ ਜਿੱਥੇ ਲੋਕਾਂ ਨੂੰ ਰੁਜ਼ਗਾਰ ਦਿੰਦੇ ਆ, ਉੱਥੇ ਸੂਬੇ ਦੀ ਆਰਥਿਕਤਾ ਨੂੰ ਦਿਸ਼ਾ ਦੇਣ ਦੇ ਲਈ ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਰਹਿੰਦਾ। ਅੱਜ ਉਹ ਵਪਾਰੀਆਂ ਨੂੰ ਧਮਕੀਆਂ ਆ ਰਹੀਆਂ, ਪੈਸੇ ਦੀ ਮੰਗ ਕੀਤੀ ਜਾ ਰਹੀ ਹੈ, ਕਤਲ ਹੋ ਰਹੇ ਹੈ। ਇਸ ਤਰ੍ਹਾਂ ਦਾ ਪੰਜਾਬ ਮੇਰਾ ਪੰਜਾਬ ਨਹੀਂ ਸੀ, ਇਹ ਪੰਜਾਬ ਭਾਈਚਾਰਕ ਸਾਂਝ ਵਾਲਾ ਪੰਜਾਬ ਅੱਜ ਇਹਨਾਂ ਨਿਕੰਮਿਆਂ ਨੇ ਜਿੱਥੇ ਲਿਆ ਕੇ ਖੜ੍ਹਾ ਕਰਤਾ। ਅੱਜ ਨਿਕੰਮਿਆਂ ਨੂੰ ਲੋਕ ਪਿੰਡਾਂ ਦੇ ਵਿੱਚ ਲੱਭਦੇ ਫਿਰਦੇ ਆ ਤੇ ਅੱਜ ਇਹਨਾਂ ਦੇ ਮੰਤਰੀ ਐਮਐਲਏ ਲੁਕਦੇ ਫਿਰਦੇ ਆ। ਇਸ ਤਰ੍ਹਾਂ ਦੇ ਪੰਜਾਬ ਦੀ ਆਪਾਂ ਉਮੀਦ ਇਹਨਾਂ ਤੋਂ ਨਹੀਂ ਸੀ ਕੀਤੀ। ਅੱਜ ਪੰਜਾਬ ਸਮੁੱਚਾ ਵੇਖ ਰਿਹਾ ਭਾਰਤੀ ਜਨਤਾ ਪਾਰਟੀ ਵੱਲ। ਅੱਜ ਹਰ ਪਿੰਡ ਚੋਂ ਆਵਾਜ਼ ਆ ਰਹੀ ਹੈ, ਹਰ ਸ਼ਹਿਰ ਦੇ ਗਲੀ ਮੁਹੱਲੇ ਚੋਂ ਆਵਾਜ਼ ਆ ਰਹੀ ਹੈ ਕਿ ਪੰਜਾਬ ਨੂੰ ਜੇ ਕੋਈ ਬਚਾ ਸਕਦਾ ਤੇ ਉਹ ਭਾਰਤੀ ਜਨਤਾ ਪਾਰਟੀ ਤੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਚਾ ਸਕਦਾ। ਇਸ ਤਰ੍ਹਾਂ ਦੀ ਆਵਾਜ਼ ਅੱਜ ਪੰਜਾਬ ਦੇ ਵਿੱਚੋਂ ਆ ਰਹੀ ਹੈ। ਭਾਰਤੀ ਜਨਤਾ ਪਾਰਟੀ ਦੇ ਯੋਧਿਓ, ਆਹ ਜਿਹੜਾ 1 ਸਾਲ ਦਾ ਸਮਾਂ, ਆਹ ਜਿਹੜਾ 1 ਸਾਲ ਦਾ ਸਮਾਂ ਹੈ, ਮੇਰੀਆਂ ਬੈਠੀਆਂ ਮਾਤਾਵਾਂ ਭੈਣਾਂ ਵੱਡੀ ਗਿਣਤੀ ਦੇ ਵਿੱਚ, ਇਸ 1 ਸਾਲ ਦੇ ਸਮੇਂ ਦੇ ਵਿੱਚ ਅਸੀਂ ਘਰਾਂ 'ਚ ਨਹੀਂ ਬੈਠ ਸਕਦੇ। ਜੇ ਅਸੀਂ ਪੰਜਾਬ ਨੂੰ ਬਚਾਉਣਾ, ਸਾਨੂੰ ਘਰਾਂ 'ਚੋਂ ਨਿਕਲ ਕੇ ਲੋਕਾਂ ਨੂੰ ਨਾਲ ਲੈ ਕੇ ਇਹ ਜੋ ਪੰਜਾਬ ਦੇ ਵਿੱਚ ਇਸ ਤੋਂ ਪਹਿਲਾਂ 5 ਸਾਲ ਜੋ ਕਾਂਗਰਸ ਨੇ ਕੀਤਾ ਤੇ ਇਹ 4 ਸਾਲ ਦਾ ਸਮਾਂ ਜਿਹੜਾ ਆਮ ਆਦਮੀ ਪਾਰਟੀ ਦੇ ਸਰਕਾਰ ਨੇ ਪੰਜਾਬ ਨਾਲ ਕੀਤਾ, ਉਸ ਨੂੰ ਘਰ ਘਰ ਪਹੁੰਚਾਉਣਾ ਪੈਣਾ, ਕਿਉਂਕਿ ਇਹ ਝੂਠ ਬੋਲਣ ਦੇ ਵਿੱਚ ਬੜੇ ਮਾਹਰ ਲੋਕ ਨੇ। ਇਹਨਾਂ ਦਾ ਜਿਹੜਾ ਦਿੱਲੀ ਤੋਂ ਆਉਂਦਾ ਠੱਗ, ਸਭ ਤੋਂ ਵੱਡਾ ਠੱਗ ਅਰਵਿੰਦ ਕੇਜਰੀਵਾਲ, ਜਿਹੜਾ ਅੱਜ ਪੰਜਾਬ ਦੇ ਵਿੱਚ ਆ ਕੇ ਤੁਹਾਨੂੰ ਵੱਡੀਆਂ ਵੱਡੀਆਂ ਗੱਲਾਂ ਕਰਕੇ ਵਿਖਾ ਰਿਹਾ, ਕੋਈ ਦੁੱਧ ਧੋਤਾ ਨਹੀਂ। ਜਿਹੜੇ ਕਹਿੰਦੇ ਸੀ ਕੱਟੜ ਇਮਾਨਦਾਰ ਆ, ਅੱਜ ਸਭ ਤੋਂ ਕੱਟੜ ਬੇਈਮਾਨਾਂ ਦੀ ਸ਼੍ਰੇਣੀ ਵਿੱਚ ਆਉਣ ਵਾਲੇ ਲੋਕ, ਇਹ ਕੋਈ ਸੱਚੇ ਸੁੱਚੇ ਨੇਤਾ ਨਹੀਂ। ਇਹ ਪੇਰੋਲ ਤੇ ਆਏ ਹੋਏ ਆ, ਜ਼ਮਾਨਤਾਂ ਤੇ ਆਏ ਹੋਏ ਆ। ਇਹਨਾਂ ਤੇ ਕੇਸ ਦਰਜ ਨੇ ਭ੍ਰਸ਼ਟਾਚਾਰ ਦੇ, ਇਹਨਾਂ ਤੇ ਕੇਸ ਦਰਜ ਨੇ ਨਸ਼ਾ ਵੇਚਣ ਦੇ, ਨਸ਼ੇ ਪਾਲਿਸੀਆਂ ਨੂੰ ਵੇਚਣ ਦੇ। ਇਸ ਤਰ੍ਹਾਂ ਦੇ ਕੇਸਾਂ ਵਾਲੇ ਨੇਤਾ ਅੱਜ ਸਾਨੂੰ ਆ ਕੇ ਅਗਵਾਈ ਦੇਣ, ਪੰਜਾਬ ਕਦੇ ਬਰਦਾਸ਼ਤ ਨਹੀਂ ਕਰੂਗਾ। ਸੋ ਮੈਂ ਲੰਬਾ ਸਮਾਂ ਨਹੀਂ ਲਊਂਗਾ। ਪੰਜਾਬੀਓ, ਭੈਣੋ ਤੇ ਭਰਾਓ, ਆਪਣੇ ਪੁੱਤ ਬਚਾਉਣੇ ਆ ਨਸ਼ੇ ਤੋਂ, ਪੰਜਾਬ ਨੂੰ ਬਚਾਉਣਾ, ਪੰਜਾਬ ਦੇ ਵਿੱਚ ਰੁਜ਼ਗਾਰ ਲੈ ਕੇ ਆਉਣਾ, ਪੰਜਾਬ ਦੇ ਵਿੱਚ ਸਿੱਖਿਆ ਵਾਲੇ ਪਾਸੇ ਨੂੰ ਤੋਰੀਏ, ਪੰਜਾਬ ਦੇ ਬੱਚੇ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਰਹਿ ਕੇ ਚੰਗੇ ਰੁਜ਼ਗਾਰ ਵਾਲੇ ਪਾਸੇ ਤੁਰਨ, ਉਹਦੇ ਲਈ ਭਾਰਤੀ ਜਨਤਾ ਪਾਰਟੀ ਨੂੰ ਲਿਆਉਣ ਦੇ ਲਈ 2027 ਦੇ ਵਿੱਚ ਜੋਗੀ ਵਰਗਾ ਮੁੱਖ ਮੰਤਰੀ, ਨਾਇਬ ਸਿੰਘ ਸੈਣੀ ਵਰਗਾ ਮੁੱਖ ਮੰਤਰੀ, ਬੀਜੇਪੀ ਦੇ ਪ੍ਰਦੇਸ਼ਾਂ ਵਾਲੇ ਮੁੱਖ ਮੰਤਰੀਆਂ ਵਰਗੇ ਮੁੱਖ ਮੰਤਰੀ ਸਾਨੂੰ ਪੰਜਾਬ ਦੇ ਵਿੱਚ ਲਿਆਉਣ ਦੇ ਲਈ ਇਹ ਇੱਕ ਸਾਲ ਹੈ ਜਿਹੜਾ ਲੱਕ ਬੰਨ੍ਹ ਕੇ ਲੜਨਾ ਪਊਗਾ। ਤੁਹਾਨੂੰ ਹੋਕਾ ਦੇਣ ਆਏ ਆ ਕਿ ਉੱਠੋ, ਜਾਗੋ, ਤੁਰੋ। ਇਹ ਜਦੋਂ ਝੂਠੇ ਤੁਹਾਡੇ ਪਿੰਡਾਂ ਦੇ ਵਿੱਚ ਆਉਂਦੇ ਆ, ਇਹਨਾਂ ਨੂੰ ਖੜ੍ਹ ਕੇ ਪ੍ਰਸ਼ਨ ਪੁੱਛਿਆ ਕਰੋ, ਪ੍ਰਸ਼ਨ ਪੁੱਛਿਆ ਕਰੋ। ਤੇ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ 27 'ਚ ਬਣਾਉਣਾ ਹੈ। ਚਾਹੁੰਦੇ ਹੋ? ਹੱਥ ਖੜ੍ਹੇ ਕਰਕੇ ਦੱਸੋ ਜੇ ਚਾਹੁੰਦੇ ਹੋ।
ਪੁੱਛ ਲਿਆ ਸੀ ਤੁਹਾਨੂੰ, ਬਿਨਾਂ ਪੁੱਛੇ ਕੁਝ ਨਹੀਂ ਕਰਨਾ।